ਸਾਡੇ ਕੋਲ ਇਨਫੋਰਮੇਸ਼ਨ ਸੀ ਕਿ ਇਹ ਅ, ਦੋ ਲੜਕੇ ਕੋਈ ਵਾਰਦਾਤ ਕਰਨ ਦੀ ਨੀਤ ਨਾਲ ਰਾਮਾ ਮੰਡੀ ਏਰੀਆ 'ਚ ਘੁੰਮ ਰਹੇ ਹੈ। ਸੋ ਉਸ ਤੇ ਅਸੀਂ ਆਪਣਾ ਟਰੈਪ ਲਗਾ ਕੇ, ਇਹਨਾਂ ਤੇ ਆਪਣੀ ਇੰਟੈਲੀਜੈਂਸ ਡਿਵੈਲਪ ਕਰਕੇ, ਸੋ ਇਹ ਦੋਵੇਂ ਬੰਦੇ ਅਸੀਂ after brief encounter with the police apprehend ਕੀਤੇ ਹੈ। ਸੋ ਇਹਨਾਂ ਦੋਵਾਂ ਦੇ ਨਾਂ ਸੁਖਵਿੰਦਰ ਤੇ ਹਰਪ੍ਰੀਤ ਹੈ। ਇਹਨਾਂ ਇਹ ਆਲਰੇਡੀ ਜੇ ਐਂਡ ਕੇ ਦੇ ਵਿੱਚ ਜੋ ਇੱਕ ਸਬ ਇੰਸਪੈਕਟਰ ਦਾ ਮਰਡਰ ਕੇਸ ਹੋਇਆ ਸੀ ਅਪ੍ਰੈਲ ਦੋ ਹਜ਼ਾਰ ਚੌਵੀ ਦੇ ਵਿੱਚ, ਇਹ ਉਸ ਦੇ ਵਿੱਚ ਵਾਂਟਡ ਹੈ।
ਜੀ।
ਇਹ ਤੋਂ ਇਲਾਵਾ ਸਾਨੂੰ ਪ੍ਰੀਲਿਮਿਨਰੀ ਜੋ ਹੁਣ ਤੱਕ ਪਤਾ ਲੱਗਿਆ, ਇੱਕ ਹੋਰ ਕੇਸ ਦਰਜ ਹੋਇਆ ਜਿਸ ਦੇ ਵਿੱਚ ਸੁਖਵਿੰਦਰ ਸਿੰਘ ਵਾਂਟਡ ਹੈ।
ਹੂੰ।
ਸੋ ਇਹਦੇ ਵਿੱਚ ਸੁਖਵਿੰਦਰ ਸਿੰਘ ਜੋ ਹੈ, ਇਹ ਸੋਨੂੰ ਖੱਤਰੀ ਗੈਂਗ ਨਾਲ ਇਸ ਦੇ ਰਿਲੇਸ਼ਨ ਹੁਣ ਤੱਕ ਸਾਹਮਣੇ ਆਏ। ਬਾਕੀ ਦੀ ਪੁੱਛਗਿੱਛ ਅਜੇ ਜਾਰੀ ਹੈ, ਫਿਰ ਅਸੀਂ ਹੋਰ ਡਿਟੇਲਸ ਇਸ ਸ਼ੇਅਰ ਕਰਾਂਗੇ।
ਕਿਆ ਮੈਮ, ਪੁਲਿਸ ਦੇ ਨਾਲ ਆਮਨੇ ਸਾਹਮਣੇ ਫਾਇਰਿੰਗ ਵੀ ਹੋਈ ਹੈ?
ਜੀ, ਰਾਉਂਡਸ ਆਫ ਫਾਇਰਿੰਗ ਵੀ ਹੋਈ ਹੈ ਤੇ ਉਹਦੇ ਬਾਅਦ ਪੰਦਰਾਂ ਵੀਹ ਰਾਉਂਡ ਫਾਇਰ ਹੋਏ ਹੈ ਤੇ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਰਾਉਂਡ ਅਪ ਕੀਤਾ ਤੇ ਇਹਦੇ ਵਿੱਚ, ਹਾਂਜੀ, ਸੋ ਇਹਦੇ ਵਿੱਚ ਹੁਣ ਅੱਗੇ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਔਨ ਹੈ। ਸੋ ਜੋ ਅੱਗੇ ਡਿਟੇਲਸ ਆਣਗੇ, ਆਪਾਂ ਤੁਹਾਡੇ ਨਾਲ ਸ਼ੇਅਰ
ਅੱਛਾ, ਵੈਪਨ ਵੈਪਨ ਵਗੈਰਾ ਕਿਹੜੇ ਹੈਗੇ ਨੇ?
ਇਹਦੇ ਵਿੱਚ ਦੋ ਦੋ ਸੋਫਿਸਟੀਕੇਟਡ ਵੈਪਨ ਵੀ ਇਹਨਾਂ ਤੋਂ ਰਿਕਵਰ ਹੋਏ ਆ ਤੇ ਉਹ ਉਹ ਵੀ ਅਸੀਂ ਅੱਗੇ ਦੇਖ ਰਹੇ ਹਾਂ ਕਿ ਉਹਨਾਂ ਦਾ ਸੋਰਸ ਕੀ ਸੀ, ਉਹ ਕਿਸ ਤਰ੍ਹਾਂ ਉਸ ਚੋਂ ਆਇਆ, ਉਹ ਸਾਰਾ ਇਸ ਵਿੱਚ ਆ ਰਿਹਾ।
ਕਾਰਟੇਜ ਵਗੈਰਾ ਕਿੰਨੀਆਂ ਮਿਲੀਆਂ?
ਸੋ ਬੇਸਿਕਲੀ ਅਜੇ ਜਿੰਨਾ ਹੈ ਕਿ ਇਹਨਾਂ ਤੋਂ ਇਹਨਾਂ ਨੂੰ ਰਾਉਂਡ ਅਪ ਕਰਕੇ ਜੋ ਇਹਨਾਂ ਤੋਂ ਸਾਨੂੰ ਵੈਪਨ ਦੀ ਰਿਕਵਰੀ ਹੋਈ ਹੈ ਤੇ ਅੱਗੇ ਜੋ ਇਹਨਾਂ ਦੀ ਪੁੱਛਗਿੱਛ ਹੈਗੀ ਹੈ ਤੇ ਸਾਨੂੰ ਹੈ ਕਿ ਇਹਨਾਂ ਦਾ ਹੋਰ ਵੀ ਕੋਈ ਕ੍ਰਾਈਮ ਇਨ ਮਾਈਂਡ ਸੀਗਾ ਜਿਸ ਵਿੱਚ ਇਹ ਇਸ ਏਰੀਆ ਦੇ ਵਿੱਚ ਘੁੰਮ ਰਹੇ ਸੀਗੇ ਤੇ ਉਹ ਅੱਗੇ ਪੁੱਛਗਿੱਛ ਅਜੇ ਜਾਰੀ।
ਮੈਮ, ਇੱਥੇ ਇਹਨਾਂ ਨੇ ਵਾਰਦਾਤ ਕਰਨੀ ਸੀ ਕੋਈ ਜਾਂ ਇਹਨਾਂ ਨੇ ਵਾਰਦਾਤ ਕਰਨੀ ਸੀ ਇਸ ਜਗ੍ਹਾ ਤੇ?
ਇਹਨਾਂ ਨੇ ਇਹਨਾਂ ਨੇ ਅੱਗੇ ਵੀ ਵਾਰਦਾਤ ਕਰਨੀ ਸੀ ਤੇ ਅਸੀਂ ਸਾਡੇ ਕੋਲ ਪਿਛਲੀ ਇਹਨਾਂ ਦਾ ਜੋ ਕ੍ਰਾਈਮ ਸੀ ਉਸ ਦੀ ਇਨਫੋਰਮੇਸ਼ਨ ਸੀਗੀ ਤੇ ਇਹ ਸੀ ਕਿ ਇਹ ਕੁਝ ਸਾਡੇ ਏਰੀਆ ਦੇ ਵਿੱਚ ਕਈ ਦਿਨਾਂ ਤੋਂ ਘੁੰਮ ਫਿਰ ਰਹੇ ਹਨ। ਸੋ ਉਸ ਤੇ ਅਸੀਂ ਅ, ਕਰਕੇ ਅੱਜ ਇਹਨਾਂ ਨੂੰ ਇੱਕ ਬਰੀਫ ਚੇਜ਼ ਤੇ fire of exchange of fire ਤੋਂ ਬਾਅਦ ਇਹਨਾਂ ਨੂੰ ਇੱਥੇ ਐਪਰੀਹੈਂਡ ਕੀਤਾ ਤੇ ਅੱਗੇ ਇਹਨਾਂ ਦੇ ਨਾਲ ਪੁੱਛਗਿੱਛ ਜਾਰੀ ਹੈ। ਜੋ ਇਨਫੋਰਮੇਸ਼ਨ ਹੋਰ ਆਏਗੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਦੋ ਲੋਕ ਸੀਗੇ, ਅ, ਕੋਈ ਤੀਸਰਾ ਨਾਲ ਕੋਈ ਹੋਰ ਐਕਸਟਰਾ?
ਅਜੇ ਦੋ ਹੈ, ਅਸੀਂ ਅਜੇ ਪੁੱਛਗਿੱਛ ਕਰ ਰਹੇ ਹਾਂ।